ਫੈਸਲਾ ਹੈਗਾ, ਅਸੀਂ ਪਿੰਡਾਂ 'ਚ ਇਸ ਉਹ ਫੈਸਲੇ ਨੂੰ ਅਸੀਂ ਲਾਗੂ ਕਰਨਾ ਅਸੀਂ ਕਰਦੇ ਹਾਂ। ਅਸੀਂ ਬੇਨਤੀ ਹੈ।
ਮੇਰੀ ਵੀ ਗੱਲ ਸੁਣ ਲਓ ਜੀ ਪਹਿਲਾਂ। ਜੇ ਤੁਹਾਡਾ ਉੱਥੇ ਬੈਠ ਕੇ ਨਹੀਂ ਮਸਲਾ ਹੱਲ ਹੁੰਦਾ, ਫਿਰ ਤੁਸੀਂ ਇਹਨਾਂ ਦੇ ਰੋਸ ਕਰ ਸਕਦੇ।
ਗੁਰਲਾਲ ਖਿਲਾਫ ਟਰਾਲੀ ਚੋਰ, ਗੁਰਲਾਲ ਖਿਲਾਫ ਟਰਾਲੀ ਚੋਰ, ਚੋਰਾਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਚੋਰਾਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਤੇ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਔਰ ਰਾਤ ਜਿਹੜੀ ਆ ਗੜੇਮਾਰੀ ਪਈ ਆ ਬਾਈ, ਉਹਦੇ ਮੁਆਵਜ਼ੇ ਦੀ ਗੱਲ ਆ ਆਪਾਂ ਪੰਜਾਬ ਸਰਕਾਰ ਦੇ ਨਾਲ ਕਰਨੀ ਆ, ਇਹਨਾਂ ਦੇ ਨੁਮਾਇੰਦਿਆਂ ਨਾਲ ਕਰਨੀ।
ਚੱਕ ਲੈ ਲੱਤਾਂ ਚੱਕ ਲੈ ਫਿਰ, ਆਰਾਮ ਨਾਲ, ਆਰਾਮ ਨਾਲ।
ਚਲੋ ਚਲੋ ਚਲੋ।
ਗਮਦੂਰ ਜੀ, ਕੀ ਕਹੋਗੇ ਗਮਦੂਰ ਜੀ? ਗੁੰਡਾਗਰਦੀ ਪੁਲਿਸ ਦੀ, ਓ ਭਾਈ ਗੁੰਡਾਗਰਦੀ, ਓ ਗੁੰਡਾਗਰਦੀ ਦੇਖੋ, ਪੰਜਾਬ ਸਰਕਾਰ ਦੀ ਗੁੰਡਾਗਰਦੀ ਦੇਖੋ ਭਾਈ, ਓ ਪੰਜਾਬ ਸਰਕਾਰ ਦੀ ਗੁੰਡਾਗਰਦੀ, ਓ ਭਾਈ ਦੇਖੋ, ਆ ਦੇਖ ਲਓ ਭਾਈ, ਆ ਦੇਖ ਲਓ ਲੋਕਾਂ ਦੇ ਸਵਾਲਾਂ ਤੋਂ ਜਵਾਬ। ਆ ਦੇਖ ਲਓ ਭਾਈ, ਆ ਦੇਖੋ, ਆ ਦੇਖ ਲਓ ਪੰਜਾਬ ਸਰਕਾਰ।
ਕੀ ਕਹੋਗੇ?
ਭਾਈ ਆ ਸਰੇਆਮ ਜਿਹੜੀ ਦੇਵ ਮਾਨ ਦੇਖੋ ਧੱਕਾ ਕਰਦੀ ਆ, ਪੁਲਿਸ ਪ੍ਰਸ਼ਾਸਨ ਦੀ ਗੁੰਡਾਗਰਦੀ ਨੰਗੀ ਨੰਗਾ ਨਾਚ ਆ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਬਾਈ ਆ ਗੱਡੀਆਂ ਲਾ ਕੇ ਤੁਸੀਂ ਦੇਖ ਸਕਦੇ ਹੋ। ਆ ਪੁਲਿਸ ਨੇ ਬਾਈ ਦੇਖੋ ਕਿੰਨਾ ਅਤਿਆਚਾਰ ਕੀਤਾ। ਅੱਜ ਦੇਵ ਮਾਨ ਭੱਜ ਰਿਹਾ ਬਾਈ, ਚੋਰ ਨੇ ਚੋਰ, ਇਹ ਚੋਰਾਂ ਦੀ ਸਰਕਾਰ ਆ ਬਾਈ। ਆ ਦੇਖੋ ਲੋਕਾਂ ਦੇ ਸਵਾਲਾਂ ਤੋਂ ਕਿਵੇਂ ਭੱਜ ਰਹੇ ਆ।
ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਬਹੁਤ ਨਜਾਇਜ਼ ਚੱਲ ਰਹੀ ਹੈ ਪੰਜਾਬ ਸਰਕਾਰ ਦੇਵ ਮਾਨ।
ਇਕੱਠੀਆਂ ਪ੍ਰਸ਼ਾਸਨ।
ਅੰਦਰ ਚੱਲ ਜਾਓ, ਅੰਦਰ ਸਾਰੇ।
ਉਹ ਬੀਜੀ ਆ ਜਾ ਥੱਲੇ, ਆ ਜਾ ਥੱਲੇ, ਆ ਜਾ ਥੱਲੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿੱਚ ਅੱਜ ਮੈਂ ਇਸ ਪਿੰਡ ਕੱਲੇਮਾਜਰਾ, ਸੌਜਾ, ਇਸ ਤੋਂ ਬਾਅਦ ਬਨੇਰਾ ਕਲਾਂ, ਸਾਰੇ ਕਿਤੇ ਮੈਂ ਜਾ ਰਿਹਾ ਜੀ। ਜਿਹੜੇ ਕੰਮ ਹੋ ਚੁੱਕੇ ਆ ਉਹਦਾ ਉਦਘਾਟਨ ਕਰ ਰਿਹਾ, ਜਿਵੇਂ ਚਾਰ ਦੀਵਾਰੀ, ਨਵੇਂ ਕਮਰੇ ਬਣਾਉਣੇ ਆ, ਸਾਇੰਸ ਰੂਮ ਬਣਾਉਣੇ ਆ, ਤਾਂ ਨਵੇਂ ਵਾਸ਼ਰੂਮ, ਟਾਇਲਟ ਜਿਹੜੇ ਬਣ ਰਹੇ ਜੀ, ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ ਤਿੰਨਾਂ ਸਾਲਾਂ ਤੋਂ ਕੀਤੇ ਆ, ਉਹਦਾ ਉਦਘਾਟਨ ਅਸੀਂ ਕਰ ਰਹੇ ਹਾਂ। ਤੇ ਬੜਾ ਅੱਛਾ ਲੱਗਦਾ ਜਦੋਂ ਬੱਚਿਆਂ ਨੂੰ ਮਿਲਦੇ ਆ। ਇੱਕ ਤਾਂ ਬੱਚਿਆਂ ਨਾਲ ਰਾਬਤਾ ਕਾਇਮ ਹੁੰਦਾ, ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ, ਉਹ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ, ਉਹ ਡਿਮਾਂਡ ਲੈ ਰਹੇ ਆ। ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ, ਜਿਹੜੇ ਮੋਹਤਬਰ ਸਾਡੀ ਪਾਰਟੀ ਦੇ ਪੰਚਾਇਤ ਸਾਹਿਬਾਨ, ਸਭ ਨੂੰ ਮਿਲਣ ਦਾ ਮੌਕਾ ਮਿਲਦਾ ਔਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੇ ਕਿਹੜੇ ਗ੍ਰਾਂਟਾਂ ਚਾਹੀਦੀਆਂ ਨੇ, ਉੱਤੇ ਵਿਚਾਰ ਚਰਚਾ ਹੁੰਦੀ ਹੈ।
ਕਿਸਾਨਾਂ ਦਾ ਕਹਿਣਾ ਕਿ ਜਿਹੜਾ ਅੱਜ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ, ਉਹਨਾਂ ਦੀ ਪੱਗਾਂ ਲਾਹੀਆਂ, ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ, ਹੁਣ ਉਹ ਸਰਕਾਰ ਉਹਨਾਂ ਧੱਕੇ
ਨਹੀਂ, ਦੇਖੋ, ਨੌਲੇਜ ਤਾਂ ਹੈ ਨਹੀਂ ਇਹ ਗੱਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ। ਦੇਖੋ, ਆਪਾਂ ਇਹ ਡੈਮੋਕ੍ਰੇਸੀ ਵਿੱਚ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਿਹਾ। ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ। ਜਦੋਂ ਮੈਂ ਐਮਐਲਏ ਨਹੀਂ ਸੀਗਾ, ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ। ਦਿੱਲੀ ਜਾਂਦੇ ਰਹੇ ਹਾਂ ਧਰਨੇ ਤੇ, ਆਹ ਖਨੌਰੀ ਬਾਰਡਰ ਵੀ ਹੋ ਕੇ ਆਏ, ਸਾਰੇ ਕਿਤੇ ਹੋ ਕੇ ਆਏ। ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ ਜੀ, ਆਪਣੇ ਬੱਚੇ ਨੇ, ਇਹਨਾਂ ਦੀ ਸਿੱਖਿਆ ਦੇ ਸਕੂਲ ਦੇ ਵਿੱਚ ਜੇ ਉਦਘਾਟਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੀ। ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਜੀ। ਹਾਂ, ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਹੈ, ਪੈਸੀਫਿਕ ਮੰਗ ਹੈ, ਉਹ ਤੁਸੀਂ ਦੱਸੋ। ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ, ਮਿਲਦੇ ਵੀ ਨੇ, ਬਿਲਕੁਲ ਤਿਆਰ ਨੇ। ਹਾਂ, ਇਹ ਜਿਹੜੇ ਬਹੁਤ ਵੱਡਾ ਮਸਲਾ ਇਹ ਕੇਂਦਰ ਨਾਲ ਹੈ ਜੀ, ਜਿਹੜਾ ਪੰਜਾਬ ਸਰਕਾਰ ਦੇ ਦਾਇਰੇ 'ਚ ਆਉਂਦਾ, ਉਹ ਦੱਸ ਦਿਓ ਤੁਸੀਂ ਵੀ ਆਹ ਪੰਜਾਬ ਸਰਕਾਰ ਦੇ ਦਾਇਰੇ 'ਚ ਹੈ ਜੀ, ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜਿਹੜਾ ਕੇਂਦਰ ਸਰਕਾਰ, ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ, ਉਹ ਕੇਂਦਰ ਸਰਕਾਰ ਤੇ ਆਪਾਂ ਪ੍ਰੈਸ਼ਰ ਪਾਈਏ, ਅਸੀਂ ਨਾਲ ਮੂਹਰੇ ਚੱਲਾਂਗੇ ਜੀ, ਠੀਕ ਹੈ ਜੀ। ਤੇ ਆਪਾਂ ਮੈਂ ਕਿਸਾਨਾਂ ਦੇ ਨਾਲ ਆ ਔਰ ਮੈਂ ਮਜ਼ਦੂਰ ਦਾ ਪੁੱਤ ਆ, ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਜੀ, ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ, ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਮੈਂ ਮਜ਼ਦੂਰ ਹਾਂ, ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਆਬਾਦੀ ਹੈ ਜੀ ਐਸਸੀ ਵਰਗ ਭਾਈਚਾਰੇ ਦੀ। ਜਿਹੜੇ ਕਰਕੇ ਮੇਰੇ ਤੁਸੀਂ ਦੱਸਿਆ ਹੁਣੇ, ਮੈਂ ਗੱਲ ਕਰਕੇ ਮੈਂ ਗੱਲ ਕਰੂੰਗਾ ਜੀ, ਕੋਈ ਗੱਲ ਨਹੀਂ। ਸਾਡੇ ਉਹੀ ਤਾਏ ਚਾਚੇ ਨੇ, ਸਾਡੇ ਭਰਾ ਹੀ ਨੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।